ਇਸ ਵਕਤ ਖਨੌਰੀ ਕਿਸਾਨ ਮੋਰਚੇ ਤੇ ਇੱਕ ਐਮਰਜੈਂਸੀ ਅਨਾਉਂਸਮੈਂਟ ਕੀਤੀ ਗਈ ਹੈ। ਸਟੇਜ ਦੇ ਉੱਪਰੋਂ ਇੱਕ ਹੰਗਾਮੀ ਐਲਾਨ ਕੀਤਾ ਗਿਆ ਔਰ ਕਿਹਾ ਗਿਆ ਕਿ ਕਿਸੇ ਵੀ ਵੇਲੇ ਪੁਲਿਸ ਜਗਜੀਤ ਸਿੰਘ ਡੱਲੇਵਾਲ ਨੂੰ ਚੱਕ ਕੇ ਲਿਜਾ ਸਕਦੀ ਹੈ। ਇਸ ਕਰਕੇ ਖਨੌਰੀ ਕਿਸਾਨ ਮੋਰਚੇ ਦੀ ਸਟੇਜ ਤੋਂ ਸਪੀਕਰਾਂ ਦੇ ਰਾਹੀਂ ਇਹ ਐਲਾਨ ਕੀਤਾ ਗਿਆ ਕਿ ਵੱਧ ਤੋਂ ਵੱਧ ਕਿਸਾਨ ਜਿਹੜੇ ਨੇ ਉਹ ਜਗਜੀਤ ਸਿੰਘ ਡੱਲੇਵਾਲ ਦੇ ਆਸੇ-ਪਾਸੇ ਇਕੱਠੇ ਹੋਣ। ਔਰ ਸਟੇਜ ਤੋਂ ਇਹ ਕਿਹਾ ਗਿਆ ਕਿ ਉੱਪਰੋਂ ਸਖਤ ਹੁਕਮ ਨੇ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਇੱਥੋਂ ਚੱਕ ਕੇ ਲਿਜਾਇਆ ਜਾਵੇ ਔਰ ਹਸਪਤਾਲ ਦਾਖਲ ਕਰਾਇਆ ਜਾਵੇ। ਔਰ ਇਹ ਜਿਹੜੀ ਕਵਾਇਦ ਹੈ, ਇਹ ਨਜ਼ਰ ਵੀ ਆ ਰਹੀ ਹੈ। ਹਲਚਲ ਪੁਲਿਸ ਨੇ ਵੀ ਤੇਜ਼ ਕਰ ਦਿੱਤੀ ਹੋਈ ਹੈ। ਅੱਜ ਜਿਹੜੇ ਪੰਜਾਬ ਪੁਲਿਸ ਦੇ ਵੱਡੇ ਅਫਸਰ, ਜਿਵੇਂ ਕਿ ਡੀਆਈਜੀ ਮਨਦੀਪ ਸਿੱਧੂ ਤੇ ਉਹਨਾਂ ਦੇ ਨਾਲ ਜਿਹੜੇ ਏਡੀਜੀਪੀ ਜਸਕਰਨ ਸਿੰਘ ਹੈ, ਉਹ ਦੋਨੋਂ ਅੱਜ ਉੱਥੇ ਡੱਲੇਵਾਲ ਸਾਹਿਬ ਕੋਲ ਪਹੁੰਚੇ ਨੇ ਔਰ ਉਸ ਤੋਂ ਬਾਅਦ ਉਹਨਾਂ ਨੇ ਕਿਸਾਨ ਆਗੂਆਂ ਦੇ ਨਾਲ ਵੀ ਮੀਟਿੰਗ ਕੀਤੀ ਹੈ। ਭਾਰੀ ਪੁਲਿਸ ਫੋਰਸ ਵੀ ਉੱਥੇ ਪਹੁੰਚੀ ਹੈ ਔਰ ਇਸ ਤਰ੍ਹਾਂ ਦੀ ਕੋਸ਼ਿਸ਼, ਇਸ ਤਰ੍ਹਾਂ ਦੀ ਹਲਚਲ ਜਿਹੜੀ ਹੈ, ਉਹ ਅੰਦਾਜ਼ਾ ਲੱਗ ਰਿਹਾ ਕਿਸਾਨਾਂ ਨੂੰ। ਇਸੇ ਕਰਕੇ ਉਹਨਾਂ ਨੇ ਇਹ ਅਨਾਉਂਸਮੈਂਟ ਜਿਹੜੀ ਆ ਉਹ ਖਨੌਰੀ ਮੋਰਚੇ ਦੀ ਸਟੇਜ ਤੋਂ ਕੀਤੀ ਹੈ, ਕਿਉਂਕਿ ਬੀਤੇ ਕੱਲ ਜਿਹੜੀ ਭਾਰਤ ਦੀ ਸਭ ਤੋਂ ਉੱਪਰਲੀ ਅਦਾਲਤ ਮਾਨਯੋਗ ਸੁਪਰੀਮ ਕੋਰਟ ਹੈ, ਉਹਦੇ ਵਿੱਚ ਇਸ ਮੁੱਦੇ ਤੇ ਸੁਣਵਾਈ ਹੋਈ ਸੀ ਔਰ ਉੱਥੇ ਫਿਰ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਇਹ ਸਖਤ ਹੁਕਮ ਦਿੱਤੇ ਸੀ ਕਿ ਕਿਸੇ ਵੀ ਤਰੀਕੇ ਨਾਲ ਜਗਜੀਤ ਸਿੰਘ ਡੱਲੇਵਾਲ ਨੂੰ ਉੱਥੋਂ ਲੈ ਕੇ ਜਾਓ ਤੇ ਉਹਨੂੰ ਹਸਪਤਾਲ 'ਚ ਦਾਖਲ ਕਰਾਓ। ਪੰਜਾਬ ਸਰਕਾਰ ਨੇ ਉੱਥੇ ਆਪਣਾ ਪੱਖ ਰੱਖਿਆ ਸੀ। ਉਹਨਾਂ ਨੇ ਕਿਹਾ ਸੀ ਸਥਿਤੀ ਬਹੁਤ ਨਾਜ਼ੁਕ ਹੈ, ਕਿਸਾਨ ਜਗਜੀਤ ਸਿੰਘ ਡੱਲੇਵਾਲ ਨੂੰ ਇਸ ਤਰ੍ਹਾਂ ਆਰਾਮ ਨਾਲ ਚੱਕਣ ਨਹੀਂ ਦੇਣਗੇ, ਜਗਜੀਤ ਸਿੰਘ ਡੱਲੇਵਾਲ ਵੀ ਕੁਝ ਖਾਣ ਨੂੰ ਜਾਂ ਕਿਤੇ ਜਾਣ ਨੂੰ ਤਿਆਰ ਨਹੀਂ ਹੈ ਔਰ ਉੱਥੇ ਕੁਝ ਵੀ ਹੋ ਸਕਦਾ ਹੈ। ਇੱਥੋਂ ਤੱਕ ਵੀ ਦਲੀਲ ਰੱਖੀ ਸੀ ਕਿ ਇੱਕ ਜਾਨ ਬਚਾਉਂਦੇ ਬਚਾਉਂਦੇ ਕਿਤੇ ਵੱਧ ਜਾਨਾਂ ਦਾ ਖਤਰਾ ਨਾ ਬਣ ਜੇ, ਕਿਉਂਕਿ ਉੱਥੇ ਤਣਾ ਤਣੀ ਵਾਲਾ ਮਾਹੌਲ ਪੈਦਾ ਹੋ ਸਕਦਾ ਹੈ। ਪਰ ਸੁਪਰੀਮ ਕੋਰਟ ਨੇ ਹੁਕਮ ਕਰ ਦਿੱਤੇ, ਜਿਵੇਂ ਮਰਜ਼ੀ ਕਰੋ, ਇਕੱਤੀ ਦਸੰਬਰ ਤੱਕ ਜਗਜੀਤ ਸਿੰਘ ਡੱਲੇਵਾਲ ਨੂੰ ਉੱਥੋਂ ਲੈ ਕੇ ਜਾਓ, ਹਸਪਤਾਲ ਦਾਖਲ ਕਰਾਓ। ਤੇ ਉਸ ਤੋਂ ਬਾਅਦ ਫਿਰ ਜਗਜੀਤ ਸਿੰਘ ਡੱਲੇਵਾਲ ਖੁਦ ਲਾਈਵ ਹੋਇਆ ਔਰ ਉਸਨੇ ਸੁਪਰੀਮ ਕੋਰਟ ਦੀ ਇਸ ਕਾਰਵਾਈ ਦੇ ਉੱਪਰ ਵੱਡੇ ਸਵਾਲ ਚੁੱਕੇ ਸੀ। ਔਰ ਅੱਜ ਇਸ ਮਸਲੇ ਦੇ ਉੱਪਰ ਜੋਗਿੰਦਰ ਸਿੰਘ ਉਗਰਾਹਾਂ ਨੇ ਵੀ ਦੋ ਵੱਡੇ ਐਲਾਨ ਕਰ ਦਿੱਤੇ ਨੇ। ਪਹਿਲਾਂ ਕੱਲ ਜਗਜੀਤ ਸਿੰਘ ਡੱਲੇਵਾਲ ਨੇ ਇਹ ਆਖਿਆ ਸੀ ਕਿ ਸੁਪਰੀਮ ਕੋਰਟ ਇੱਕ ਪਾਸੇ ਤਾਂ ਸਾਡੇ ਲਈ ਹਮਦਰਦੀ ਦਿਖਾ ਰਿਹਾ ਔਰ ਕਹਿ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਸਾਨੂੰ ਹਮਦਰਦੀ ਹੈ, ਤੇ ਦੂਜੇ ਪਾਸੇ ਸਾਡੇ ਉੱਪਰ ਸਖਤੀ ਕਰਨ ਦੇ ਹੁਕਮ ਦੇ ਰਿਹਾ। ਜਗਜੀਤ ਸਿੰਘ ਡੱਲੇਵਾਲ ਨੇ ਕੱਲ ਖੁਦ ਲਾਈਵ ਹੋ ਕੇ ਕਿਹਾ ਸੀਗਾ ਕਿ ਇਹ ਮੈਂ ਪਹਿਲੀ ਵਾਰ ਜ਼ਿੰਦਗੀ 'ਚ ਇਹੋ ਜਿਹੀ ਹਮਦਰਦੀ ਦੇਖ ਰਿਹਾ। ਇੱਕ ਪਾਸੇ ਹਮਦਰਦੀ ਦੇ ਬਿਆਨ, ਦੂਜੇ ਪਾਸੇ ਸਖਤੀ ਦੇ ਹੁਕਮ। ਔਰ ਜਗਜੀਤ ਸਿੰਘ ਡੱਲੇਵਾਲ ਨੇ ਇੱਥੋਂ ਤੱਕ ਕਹਿ ਦਿੱਤਾ ਸੀਗਾ ਕਿ ਇੰਜ ਲੱਗ ਰਿਹਾ ਸੀਗਾ ਵੀ ਜਿਵੇਂ ਇਹ ਸੁਪਰੀਮ ਕੋਰਟ ਨਹੀਂ ਬਲਕਿ ਕੇਂਦਰ ਸਰਕਾਰ ਹੀ ਸੁਪਰੀਮ ਕੋਰਟ ਦੇ ਰਾਹੀਂ ਆਦੇਸ਼ ਦੇ ਰਿਹਾ ਹੋਵੇ। ਜਗਜੀਤ ਸਿੰਘ ਡੱਲੇਵਾਲ ਨੇ ਇੱਥੋਂ ਤੱਕ ਕਿਹਾ ਕਿ ਸਾਨੂੰ ਤਾਂ ਉਮੀਦ ਸੀ ਕਿ ਸੁਪਰੀਮ ਕੋਰਟ ਕੇਂਦਰ ਸਰਕਾਰ ਨੂੰ ਮੰਗਾਂ ਮੰਨਣ ਲਈ ਕਹੇਗਾ, ਪਰ ਕੇਂਦਰ ਸਰਕਾਰ ਤਾਂ ਉਲਟਾ ਸਾਡੇ ਉੱਪਰ ਹੀ ਇੱਕ ਤਰ੍ਹਾਂ ਨਾਲ ਗੋਲੀ ਚਲਵਾਉਣ ਦੀ ਕੋਸ਼ਿਸ਼ ਵੱਲ ਤੁਰ ਪਿਆ। ਇਸ ਤਰ੍ਹਾਂ ਦੀਆਂ ਗੱਲਾਂ ਜਗਜੀਤ ਸਿੰਘ ਡੱਲੇਵਾਲ ਨੇ ਕੱਲ੍ਹ ਕਹੀਆਂ, ਵੱਡੇ ਇਤਰਾਜ਼ ਉਹਨਾਂ ਨੇ ਕੀਤੇ। ਔਰ ਉਸ ਤੋਂ ਬਾਅਦ ਅੱਜ ਜੋਗਿੰਦਰ ਸਿੰਘ ਉਗਰਾਹਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਦੋ ਵੱਡੇ ਐਲਾਨ ਲੈ ਕੇ ਕੈਮਰਾ ਦੇ ਸਾਹਮਣੇ ਆਏ। ਉਹਨਾਂ ਨੇ ਕਿਹਾ ਕਿ ਚਾਰ ਜਨਵਰੀ ਨੂੰ ਅਸੀਂ ਜਿਹੜਾ ਹਰਿਆਣੇ ਦਾ ਟੋਹਾਣਾ ਹੈ ਉੱਥੇ ਬਹੁਤ ਵੱਡੀ ਕਿਸਾਨ ਇਕੱਠ ਕਰ ਰਹੇ ਹਾਂ, ਕਿਸਾਨ ਪੰਚਾਇਤ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਜਿਹਦੇ ਵਿੱਚ ਅਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਦੀ ਹਮਾਇਤ ਦੇ ਵਿੱਚ ਔਰ ਜਿਹੜੀਆਂ ਬਾਕੀ ਕਿਸਾਨ ਮੰਗਾਂ ਦੀ ਲੜਾਈ ਅਸੀਂ ਲੜ ਰਹੇ ਹਾਂ ਉਹਦੇ ਲਈ, ਔਰ ਜਿਹੜਾ ਨਵਾਂ ਖੇਤੀ ਡਰਾਫਟ ਆਇਆ ਉਹਦੇ ਖਿਲਾਫ ਇੱਕ ਵੱਡੀ ਲਾਮਬੰਦੀ ਕਰਾਂਗੇ। ਤੇ ਦੂਜਾ ਉਹਨਾਂ ਨੇ ਕਿਹਾ ਕਿ ਨੌਂ ਜਨਵਰੀ ਨੂੰ ਪੰਜਾਬ ਦੇ ਮੋਗਾ ਦੇ ਵਿੱਚ ਉਸੇ ਤਰ੍ਹਾਂ ਦੀ ਇੱਕ ਮਹਾ ਇਕੱਠ ਕਿਸਾਨਾਂ ਦਾ ਅਸੀਂ ਇਹ ਸਭ ਕੁਝ ਦੇ ਲਈ ਕਰ ਰਹੇ ਹਾਂ ਔਰ ਉਸ ਤੋਂ ਬਾਅਦ ਅਗਲੀ ਰਣਨੀਤੀ ਅਸੀਂ ਤਿਆਰ ਕਰਾਂਗੇ। ਇਸ ਤਰ੍ਹਾਂ ਨਾਲ ਡੱਲੇਵਾਲ ਤੇ ਜੋਗਿੰਦਰ ਸਿੰਘ ਉਗਰਾਹਾਂ ਤੇ ਸੰਯੁਕਤ ਕਿਸਾਨ ਮੋਰਚਾ, ਤਿੰਨੋਂ ਤਾਕਤਾਂ ਜਿਹੜੀਆਂ ਨੇ ਉਹ ਆਪੋ ਆਪਣੇ ਤਰੀਕੇ ਦੇ ਨਾਲ ਲੜਾਈ ਲੜ ਰਹੀਆਂ ਨੇ। ਤਾਂ ਹੁਣ ਹੋਵੇਗਾ ਕੀ, ਵੱਡਾ ਸਵਾਲ ਇਹ ਬਣ ਗਿਆ ਕਿ ਜਦੋਂ ਹੁਣ ਜਿਹੜੀ ਖਨੌਰੀ ਮੋਰਚੇ ਦੇ ਉੱਪਰ ਹਲਚਲ ਵੱਧ ਚੁੱਕੀ ਹੈ, ਕਿਸਾਨਾਂ ਦੇ ਨਾਲ ਪੁਲਿਸ ਅਫਸਰਾਂ ਨੇ ਮੀਟਿੰਗ ਕੀਤੀ ਹੈ। ਮੀਟਿੰਗ ਤੋਂ ਬਾਅਦ ਪੁਲਿਸ ਅਫਸਰਾਂ ਨੇ ਖਾਸ ਕਰ ਜਿਹੜੇ ਰਿਟਾਇਰਡ ਏਡੀਜੀਪੀ ਜਸਕਰਨ ਸਿੰਘ ਨੇ, ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ, ਉਹ ਕਹਿੰਦੇ ਅਸੀਂ ਕਿਸਾਨਾਂ ਨੂੰ ਤੇ ਡੱਲੇਵਾਲ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਸੁਪਰੀਮ ਕੋਰਟ ਦੇ ਆਹ ਹੁਕਮ ਹੋਏ ਨੇ ਤੇ ਆਪਾਂ ਜਗਜੀਤ ਸਿੰਘ ਡੱਲੇਵਾਲ ਨੂੰ ਹਸਪਤਾਲ ਲੈ ਕੇ ਜਾਈਏ। ਤਾਂ ਉਹ ਕਹਿੰਦੇ ਕਿ ਕਿਸਾਨਾਂ ਨੇ ਕਿਹਾ ਠੀਕ ਹੈ, ਅਸੀਂ ਆਪਣੀ ਵਿਚਾਰ ਕਰਦੇ ਹਾਂ ਤੇ ਵਿਚਾਰ ਕੇ ਅਸੀਂ ਦੱਸਾਂਗੇ। ਹੁਣ ਉੱਥੇ ਬਣੇਗਾ ਕੀ, ਉੱਥੇ ਹੋਵੇਗਾ ਕੀ, ਇਹ ਇੱਕ ਵੱਡਾ ਸਵਾਲ ਬਣ ਗਿਆ, ਕਿਉਂਕਿ ਇੰਨੀ ਛੇਤੀ ਕਿਸਾਨ ਡੱਲੇਵਾਲ ਨੂੰ ਲਿਜਾਣ ਨਹੀਂ ਦੇਣਗੇ। ਜਿਸ ਦਿਨ ਪਹਿਲੇ ਦਿਨ ਡੱਲੇਵਾਲ ਨੇ ਮਰਨ ਵਰਤ ਤੇ ਬੈਠਣਾ ਸੀ, ਉਸ ਦਿਨ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਪੰਜਾਬ ਪੁਲਿਸ ਇੱਕ ਵਾਰ ਲੈ ਗਈ ਸੀ ਚੱਕ ਕੇ ਤੇ ਉਹਨੂੰ ਲਿਜਾ ਕੇ ਡੀਐਮਸੀ ਹਸਪਤਾਲ ਲੁਧਿਆਣੇ ਦਾਖਲ ਕਰਵਾ ਦਿੱਤਾ ਸੀ। ਉਸ ਦਿਨ ਵੀ ਇਹ ਸਵਾਲ ਉੱਠੇ ਸੀ, ਕਿਸਾਨਾਂ ਨੇ ਕਿਹਾ ਸੀਗਾ ਕਿ ਇਹ ਤੁਸੀਂ ਦੇਖੋ ਜਗਜੀਤ ਸਿੰਘ ਡੱਲੇਵਾਲ ਨੂੰ ਅਗਵਾ ਕੀਤਾ ਗਿਆ, ਉਹਨੂੰ ਨਜ਼ਰਬੰਦ ਕੀਤਾ ਗਿਆ। ਉਸ ਤੋਂ ਬਾਅਦ ਕਾਫੀ ਪੰਜਾਬ ਸਰਕਾਰ ਦੀ, ਭਗਵੰਤ ਮਾਨ ਸਰਕਾਰ ਦੀ ਵੀ ਬਦਨਾਮੀ ਹੋਈ ਸੀ ਕਿ ਕਿਸਾਨਾਂ ਦੇ ਨਾਲ ਕਿੱਦਾਂ ਦਾ ਸਲੂਕ ਹੋ ਰਿਹਾ। ਪਰ ਉਸ ਤੋਂ ਬਾਅਦ ਹੁਣ ਜੇਕਰ ਪੁਲਿਸ ਡੱਲੇਵਾਲ ਨੂੰ ਉੱਥੋਂ ਚੱਕਦੀ ਹੈ ਤਾਂ ਇਹ ਭਗਵੰਤ ਮਾਨ ਸਰਕਾਰ ਦੇ ਲਈ ਇੱਕ ਬੜੀ ਫਸਵੀਂ ਸਥਿਤੀ ਹੈ, ਕੀ ਕਰਨ ਤੇ ਕੀ ਨਾ ਕਰਨ। ਔਰ ਉਧਰ ਕਿਸਾਨਾਂ ਲਈ ਵੀ ਇੱਕ ਵੱਡੀ ਚੁਣੌਤੀ ਹੈ, ਕਿਉਂਕਿ ਜਗਜੀਤ ਡੱਲੇਵਾਲ ਜਿਹੜਾ ਉਹ ਸਵੈ ਇੱਛਾ ਦੇ ਨਾਲ ਕਿਸਾਨੀ ਮੰਗਾਂ ਦੇ ਲਈ ਮਰਨ ਵਰਤ ਤੇ ਹੈ, ਤੇ ਜੇਕਰ ਉਹ ਐਦਾਂ ਉਹਨੂੰ ਚੱਕ ਕੇ ਲਿਜਾਇਆ ਜਾਂਦਾ ਹੈ ਤਾਂ ਫਿਰ ਕਿਸਾਨ ਇਸ ਸਥਿਤੀ 'ਚ ਕੀ ਫੈਸਲਾ ਲੈਣਗੇ, ਉੱਥੇ ਕੀ ਹੋਵੇਗਾ? ਹੁਣ ਇਕੱਤੀ ਦਸੰਬਰ ਨੂੰ, ਪਰਸੋਂ ਨੂੰ ਫਿਰ ਸੁਣਵਾਈ ਹੋਣੀ ਹੈ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇਸੇ ਮਸਲੇ ਤੇ ਵੀ ਦੱਸੋ ਜਗਜੀਤ ਸਿੰਘ ਡੱਲੇਵਾਲ ਨੂੰ ਤੁਸੀਂ ਹਸਪਤਾਲ ਲੈ ਕੇ ਗਏ ਕਿ ਨਹੀਂ ਲੈ ਕੇ ਗਏ। ਮਾਨਯੋਗ ਹਾਈ ਕੋਰਟ ਨੇ ਇਹ ਵੀ ਕਹਿ ਦਿੱਤਾ ਸੀ ਕਿ ਦੇਖੋ, ਇਸ ਤੋਂ ਬਾਅਦ ਅਸੀਂ ਕੋਈ ਕਾਰਨ ਨਹੀਂ ਸੁਣਨਾ, ਜੇਕਰ ਤੁਹਾਨੂੰ ਜ਼ਰੂਰਤ ਹੈ ਕੇਂਦਰ ਸਰਕਾਰ ਦੀ ਵੀ ਮਦਦ ਲਓ, ਪਰ ਜਗਜੀਤ ਸਿੰਘ ਡੱਲੇਵਾਲ ਨੂੰ ਉੱਥੋਂ ਲੈ ਕੇ ਜਾਓ ਤੇ ਲੈ ਕੇ ਜਾਓ। ਹੁਣ ਉੱਥੇ ਮਾਹੌਲ ਤਨਾਤਨੀ ਵਾਲਾ ਬਣ ਰਿਹਾ, ਤਣਾਅਪੂਰਨ ਬਣ ਰਿਹਾ, ਕਿਸਾਨਾਂ ਦੇ ਵਿੱਚ ਵੀ ਇੱਕ ਹਲਚਲ ਹੈ, ਪੁਲਿਸ ਦੇ ਵਿੱਚ ਵੀ ਹਲਚਲ ਹੈ, ਪੰਜਾਬ ਸਰਕਾਰ ਵੀ ਸੋਚ ਰਹੀ ਹੈ ਵੀ ਕੀ ਐਕਸ਼ਨ ਲਈਏ, ਕੀ ਕਰੀਏ। ਹੁਣ ਸੁਪਰੀਮ ਕੋਰਟ ਨੇ ਤਾਂ ਹੁਕਮ ਦੇ ਦਿੱਤੇ ਨੇ ਔਰ ਅੱਜ ਕਿਸਾਨਾਂ ਦੇ ਆਗੂ ਜਿਹੜੇ ਕੁਹਾੜ ਨੇ, ਅਭਿਮਨਿਊ ਕੁਹਾੜ, ਉਹਨਾਂ ਨੇ ਸਟੇਜ ਤੋਂ ਬੋਲਦਿਆਂ ਇਹ ਆਖਿਆ, ਉਹ ਕਹਿੰਦੇ ਕਿ ਸੁਪਰੀਮ ਕੋਰਟ ਨੂੰ ਹੁਕਮ ਦੇਣ ਤੋਂ ਪਹਿਲਾਂ ਸਾਰੇ ਪੱਖ ਵਿਚਾਰਨੇ ਚਾਹੀਦੇ ਸੀ, ਕਿਸਾਨਾਂ ਦਾ ਪੱਖ ਵੀ। ਉਹਨਾਂ ਨੇ ਇਹ ਵੀ ਆਖਿਆ ਕਿ ਸੁਪਰੀਮ ਕੋਰਟ ਦੇ ਕੋਲ ਪਾਰਲੀਮੈਂਟਰੀ ਕਮੇਟੀ ਦੀ ਰਿਪੋਰਟ ਪਹੁੰਚੀ ਹੋਈ ਹੈ, ਜਿਹਦੇ ਵਿੱਚ ਪਾਰਲੀਮੈਂਟਰੀ ਕਮੇਟੀ ਨੇ ਇਹ ਕਿਹਾ ਕਿ ਕਿਸਾਨਾਂ ਦੀਆਂ ਮੰਗਾਂ ਠੀਕ ਨੇ, ਇਹਨਾਂ ਦੇ ਮਸਲੇ ਠੀਕ ਨੇ, ਇਹ ਹੱਲ ਹੋਣੇ ਚਾਹੀਦੇ ਨੇ ਔਰ ਇਹਨਾਂ ਨਾਲ ਗੱਲ ਹੋਣੀ ਚਾਹੀਦੀ ਹੈ। ਔਰ ਕਿਸਾਨਾਂ ਨੇ ਇਹ ਵੀ ਕਿਹਾ, ਸਰਜੀਤ ਸਿੰਘ ਫੂਲ ਕਹਿੰਦੇ ਕਿ ਜਿਹੜੇ ਭਾਰਤ ਦੇ ਸੰਵਿਧਾਨਕ ਅਹੁਦੇ ਤੇ ਦੂਜੇ ਨੰਬਰ ਤੇ ਬੈਠੇ ਆ ਉਪ ਰਾਸ਼ਟਰਪਤੀ ਜਗਦੀਪ ਧਨਖੜ, ਉਹਨਾਂ ਨੇ ਵੀ ਤਾਂ ਇਹ ਕਿਹਾ ਕਿ ਕਿਸਾਨਾਂ ਦੇ ਮੰਗਾਂ ਠੀਕ ਨੇ ਔਰ ਇਹਨਾਂ ਦੇ ਨਾਲ ਲੋਕਤੰਤਰਿਕ ਤਰੀਕੇ ਦੇ ਨਾਲ ਮਿਲ ਬੈਠ ਕੇ ਹੱਲ ਕਰਨਾ ਚਾਹੀਦਾ। ਤਾਂ ਫਿਰ ਸੁਪਰੀਮ ਕੋਰਟ ਇਸ ਤਰ੍ਹਾਂ ਦੇ ਆਦੇਸ਼ ਕਿਉਂ ਦੇ ਰਿਹਾ? ਇਹ ਸਵਾਲ ਕਿਸਾਨਾਂ ਨੇ ਉਠਾਇਆ ਔਰ ਕਿਸਾਨ ਆਗੂਆਂ ਨੇ ਉਠਾਇਆ। ਹੁਣ ਖਨੌਰੀ ਮੋਰਚੇ ਦੇ ਉੱਪਰ ਇਹ ਜਿਹੜੀ ਸਥਿਤੀ ਬਣੀ ਹੋਈ ਆ, ਇਹ ਸਥਿਤੀ ਬੜੀ ਨਾਜ਼ੁਕ ਕਹੀ ਜਾ ਸਕਦੀ ਹੈ, ਬੜੀ ਹੰਗਾਮੀ ਤੇ ਐਮਰਜੈਂਸੀ ਸਥਿਤੀ ਇਹ ਬਣ ਚੁੱਕੀ ਹੈ। ਜਿਸ ਤਰੀਕੇ ਦੇ ਨਾਲ ਕਿਸਾਨਾਂ ਨੇ ਅਨਾਉਂਸਮੈਂਟ ਕੀਤੀ ਹੈ, ਐਲਾਨ ਕੀਤਾ ਸਟੇਜ ਤੋਂ ਮਾਈਕ ਦੇ ਰਾਹੀਂ ਕਿ ਵੱਧ ਤੋਂ ਵੱਧ ਕਿਸਾਨ ਇੱਥੇ ਇਕੱਠੇ ਹੋਵੋ। ਉਹ ਜਿਹੜਾ ਖਨੌਰੀ ਮੋਰਚੇ ਤੋਂ ਇੱਕ ਹੋਰ ਪ੍ਰੈਸ ਕਾਨਫਰੰਸ ਕਰਕੇ ਚਾਰ ਤਰੀਕ ਨੂੰ ਖਨੌਰੀ ਮੋਰਚੇ ਦੇ ਉੱਪਰ ਪੂਰੇ ਭਾਰਤ ਦੇ ਵੱਧ ਤੋਂ ਵੱਧ ਲੋਕਾਂ ਦਾ ਇਕੱਠ ਕਰਨ ਦਾ ਐਲਾਨ ਵੀ ਕਰ ਦਿੱਤਾ ਗਿਆ, ਕਿਉਂਕਿ ਕਿਸਾਨਾਂ ਨੂੰ ਇਹ ਜਾਪਦਾ ਕਿ ਪੁਲਿਸ ਕਿਸੇ ਵੀ ਟਾਈਮ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕਣ ਦੀ ਕੋਸ਼ਿਸ਼ ਕਰ ਸਕਦੀ ਹੈ, ਕਿਉਂਕਿ ਉੱਪਰੋਂ ਹੁਕਮ ਸਖਤ ਨੇ। ਤਾਂ ਇਸ ਦੇ ਮੱਦੇਨਜ਼ਰ ਜਗਜੀਤ ਸਿੰਘ ਡੱਲੇਵਾਲ ਨੇ ਇਹ ਇੱਛਾ ਪ੍ਰਗਟ ਕੀਤੀ ਹੈ ਕਿ ਮੈਂ ਵੱਧ ਤੋਂ ਵੱਧ ਲੋਕਾਂ ਦੇ ਦਰਸ਼ਨ ਕਰਨੇ ਚਾਹੁੰਦਾ, ਮੇਰੀ ਜ਼ਿੰਦਗੀ ਆਖਰੀ ਪੜਾਅ ਤੇ ਹੈ। ਤਾਂ ਚਾਰ ਜਨਵਰੀ ਦਾ ਜਦੋਂ ਦਾ ਸੰਯੁਕਤ ਕਿਸਾਨ ਮੋਰਚੇ ਨੇ ਟੋਹਾਣਾ 'ਚ ਵੱਡਾ ਇਕੱਠ ਰੱਖਿਆ, ਉਸੇ ਹੀ ਦਿਨ ਜਿਹੜਾ ਸ਼ੰਭੂ ਤੇ ਖਨੌਰੀ ਮੋਰਚੇ ਨੇ ਰਲ ਕੇ ਤੇ ਖਨੌਰੀ ਮੋਰਚੇ ਦੇ ਉੱਪਰ ਵੱਡਾ ਇਕੱਠ ਰੱਖਿਆ। ਹੁਣ ਇੱਕ ਇੱਥੇ ਸਵਾਲ ਜ਼ਰੂਰ ਇਹਨਾਂ ਦੋਨਾਂ ਕਿਸਾਨ ਤਾਕਤਾਂ ਨੂੰ ਬਣਦਾ ਕਿ ਜਿਹਨੇ ਪਹਿਲਾਂ ਐਲਾਨ ਕਰ ਦਿੱਤਾ ਸੀ ਚਾਰ ਜਨਵਰੀ ਦੇ ਬਾਰੇ, ਤਾਂ ਦੂਜੀ ਧਿਰ ਨੂੰ ਚਾਰ ਜਨਵਰੀ ਦੀ ਜਗ੍ਹਾ ਦਿਨ ਬਦਲ ਕੇ ਰੱਖਣਾ ਚਾਹੀਦਾ ਸੀ। ਇਹ ਟਕਰਾਵੇਂ ਐਕਸ਼ਨ ਜੇ ਇਸ ਤਰ੍ਹਾਂ ਕਰਨਗੇ ਤਾਂ ਇਹਦਾ ਫਾਇਦਾ ਘੱਟ ਤੇ ਨੁਕਸਾਨ ਵੱਧ ਹੋ ਸਕਦਾ। ਇਸ ਕਰਕੇ ਚਾਹੇ ਉਹ ਐਸਕੇਐਮ ਹੋਵੇ, ਚਾਹੇ ਉਹ ਜਿਹੜੇ ਦੋ ਫੋਰਮ ਉੱਥੇ ਸ਼ੰਭੂ ਖਨੌਰੀ ਦੇ ਉੱਪਰ ਬੈਠੇ ਨੇ ਉਹ ਹੋਣ, ਉਹਨਾਂ ਨੂੰ ਇੱਕ ਦੂਜੇ ਨਾਲ ਤਾਲਮੇਲਵੇਂ ਐਕਸ਼ਨ ਹੀ ਕਰਨੇ ਚਾਹੀਦੇ ਨੇ, ਨਹੀਂ ਤਾਂ ਕਿਸਾਨੀ ਹਿੱਤਾਂ ਦਾ ਨੁਕਸਾਨ ਜਿਹੜਾ ਉਹ ਲਾਜ਼ਮੀ ਹੋ ਸਕਦਾ ਹੈ। ਪੰਜਾਬ ਪੁਲਿਸ, ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਬੜਾ ਸੋਚ ਵਿਚਾਰ ਕਰਕੇ ਬੜੇ ਬੜੇ ਫੂਕ ਕੇ ਕਦਮ ਰੱਖੇ ਜਾਣ ਤਾਂ ਕਿ ਕੋਈ ਵੀ ਅਣਸੁਖਾਵੀਂ ਸਥਿਤੀ ਨਾ ਵਾਪਰੇ। ਔਰ ਉਧਰ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਮਾੜਾ ਮੋਟਾ ਆਪਣੇ ਦੇਸ਼ ਦੇ ਅੰਨਦਾਤਿਆਂ ਦੇ ਪ੍ਰਤੀ ਧਿਆਨ ਦੇਵੇ, ਉਹਨਾਂ ਦੇ ਨਾਲ ਵਿਰੋਧੀ ਦੇਸ਼ ਦੇ ਲੋਕਾਂ ਵਰਗਾ ਸਲੂਕ ਨਾ ਕੀਤਾ ਜਾਵੇ। ਹੁਣ ਤਾਂ ਅੰਤਰਰਾਸ਼ਟਰੀ ਕਾਨੂੰਨ ਅਜਿਹੇ ਬਣ ਚੁੱਕੇ ਹੋਏ ਨੇ ਕਿ ਦੂਜੇ ਵਿਰੋਧੀ ਦੇਸ਼ਾਂ ਜਾਂ ਬਾਹਰਲੇ ਦੇਸ਼ਾਂ ਦੇ ਜਿਹੜੇ ਨਾਗਰਿਕ ਨੇ ਉਹਨਾਂ ਦੇ ਨਾਲ ਵੀ ਇੰਨਾ ਅਣਗੌਲਿਆਂ ਵਾਲਾ ਸਲੂਕ ਨਹੀਂ ਕੀਤਾ ਜਾ ਸਕਦਾ। ਤਾਂ ਸਵਾਲ ਉੱਠ ਰਿਹਾ ਕੇਂਦਰ ਸਰਕਾਰ ਦੇ ਉੱਪਰ ਕਿ ਕੇਂਦਰ ਸਰਕਾਰ ਇੰਜ ਕਿਉਂ ਕਰ ਰਿਹਾ ਹੈ? ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ।